Ready start. ਇਹ ਘਟਨਾ ਹੈ ਤਾਂ ਕੁਝ ਕੁ ਸਾਲ ਪੁਰਾਣੀ ਪਰ ਮੇਰੀ ਜ਼ਿੰਦਗੀ ਦੀ ਨਾ ਭੁੱਲਣਯੋਗ ਗਾਥਾ ਹੈ ਡੰਡੀ। ਜਦੋਂ ਨੌਜਵਾਨ ਦਾ ਬਾਹਰ ਵੱਲ ਰੁਝਾਨ ਵੇਖ ਕੇ ਅਤੇ ਬਾਹਰੋਂ ਆਏ ਨੌਜਵਾਨਾਂ ਦੀ ਐਸ਼ਪ੍ਰਸਤੀ ਵੇਖੀ ਤਾਂ ਮੈਂ ਵੀ ਲਾਲਚ ਵਿੱਚ ਆ ਕੇ ਆਪਣੇ ਸ਼ਹਿਰ ਦੇ ਮਸ਼ਹੂਰ ਏਜੰਟ ਨੂੰ ਆਪਣਾ ਪਾਸਪੋਰਟ ਫੜਾ ਦਿੱਤਾ ਡੰਡੀ। ਏਜੰਟ ਨੇ ਵੀ ਬਿਨਾਂ ਕਿਸੇ ਰੁਕਾਵਟ ਕੁਝ ਹੀ ਦਿਨਾਂ ਵਿੱਚ ਸਪੇਨ ਭੇਜਣ ਦਾ ਵਾਅਦਾ ਕਰ ਦਿੱਤਾ ਡੰਡੀ। ਅੱਠ ਅਗਸਤ ਦੋ ਹਜ਼ਾਰ ਚਾਰ ਨੂੰ ਅਸੀਂ ਅੱਠ ਨੌਜਵਾਨ ਦਿੱਲੀ ਏਅਰਪੋਰਟ ਤੇ ਕਰੀਬ ਇੱਕ ਵਜੇ ਪਹੁੰਚੇ ਡੰਡੀ। ਸਾਰਿਆਂ ਦੀ ਏਜੰਟ ਨਾਲ ਸਾਢੇ ਪੰਜ ਲੱਖ ਰੁਪਏ ਵਿੱਚ ਗੱਲ ਹੋਈ ਸੀ। ਤਿੰਨ ਲੱਖ ਏਜੰਟ ਨੇ ਪੇਸ਼ਗੀ ਵਜੋਂ ਲੈ ਲਿਆ। ਪੰਜਾਬ ਵਾਲੇ ਏਜੰਟ ਨੇ ਸਾਰੇ ਮੁੰਡੇ ਦਿੱਲੀ ਵਾਲੇ ਏਜੰਟ ਦੇ ਹਵਾਲੇ ਕਰ ਦਿੱਤੇ ਡੰਡੀ। ਦਿੱਲੀ ਵਾਲੇ ਏਜੰਟ ਨੇ ਸਾਨੂੰ ਏਅਰਪੋਰਟ ਦੇ ਵੇਟਿੰਗ ਰੂਮ ਵਿੱਚ ਬਿਠਾ ਕੇ ਪਾਸਪੋਰਟ ਤੇ ਟਿਕਟਾਂ ਫੜਾ ਕੇ ਇਹ ਦੱਸ ਦਿੱਤਾ ਕਿ ਤੁਸੀਂ ਪਹਿਲਾਂ ਮਾਲੀ ਸ਼ਹਿਰ ਜਾਣਾ ਹੈ ਜਿਸ ਦੀ ਰਾਜਧਾਨੀ ਬੋਮਾਕੋ ਹੈ। ਸਾਰੇ ਮੁੰਡੇ ਹੈਰਾਨ ਹੋ ਗਏ ਪਰ ਕੋਈ ਕੁਝ ਬੋਲਿਆ ਨਹੀਂ ਕਿਉਂਕਿ ਪੰਜਾਬ ਵਾਲੇ ਏਜੰਟ ਨੇ ਸਾਨੂੰ ਇਸ ਨਵੇਂ ਏਜੰਟ ਦੇ ਹੱਥ ਵਿੱਚ ਵੇਚ ਦਿੱਤਾ ਸੀ ਡੰਡੀ। ਪਰ ਫਿਰ ਸਾਡੇ ਵਿੱਚੋਂ ਇੱਕ ਇੰਦਰਜੀਤ ਮੁੰਡੇ ਨੇ ਹੌਸਲਾ ਜਿਹਾ ਕਰਕੇ ਪੁੱਛ ਹੀ ਲਿਆ ਕਿ ਭਾਜੀ ਅਸੀਂ ਤਾਂ ਸਿੱਧਾ ਸਪੇਨ ਜਾਣਾ ਸੀ ਤਾਂ ਏਜੰਟ ਕਹਿੰਦਾ ਕਿ ਤੁਸੀਂ ਮਾਲੀ ਤੋਂ ਅੱਗੇ ਏ ਸੀ ਗੱਡੀਆਂ ਵਿੱਚ ਸਿੱਧਾ ਸਪੇਨ ਚਲੇ ਜਾਣਾ ਹੈ ਕਿਉਂਕਿ ਉੱਥੇ ਸਾਡੀ ਮਿਲਟਰੀ ਵਾਲਿਆਂ ਨਾਲ ਫੁੱਲ ਸੈਟਿੰਗ ਹੋ ਚੁੱਕੀ ਹੈ ਡੰਡੀ। ਇਹ ਸੁਣ ਕੇ ਸਾਰੇ ਚੁੱਪ ਕਰ ਗਏ ਡੰਡੀ। ਏਜੰਟ ਨੇ ਨਾਲ ਸਾਨੂੰ ਚਾਰ ਪੰਜ ਸਮਾਨ ਦੇ ਬੈਗ ਫੜਾ ਦਿੱਤੇ, ਕਹਿੰਦਾ ਇਹ ਤੁਸੀਂ ਨਾਲ ਲੈ ਕੇ ਜਾਣੇ ਹਨ ਡੰਡੀ। ਇਹਨਾਂ ਬੈਗਾਂ ਵਿੱਚ ਆਟਾ, ਦਾਲ ਤੇ ਮਸਾਲੇ ਸੀ। ਸਾਨੂੰ ਸਮਝ ਨਹੀਂ ਆ ਰਹੀ ਸੀ ਕਿ ਇਹ ਅਸੀਂ ਨਾਲ ਕੀ ਕਰਨੇ ਹਨ, ਪਰ ਫਿਰ ਸੋਚਿਆ ਸ਼ਾਇਦ ਕਿਸੇ ਨੇ ਮੰਗਵਾਏ ਹੋਣਗੇ, ਕੀ ਪਤਾ ਸਪੇਨ ਇਹ ਸਮਾਨ ਨਾ ਮਿਲਦਾ ਹੋਵੇ ਡੰਡੀ। ਅਸੀਂ ਇੱਕ ਵਜੇ ਏਅਰਪੋਰਟ ਦੇ ਅੰਦਰ ਚਲੇ ਗਏ। ਜਦੋਂ ਅਸੀਂ ਸਮਾਨ ਦਾ ਭਾਰ ਕਰਵਾ ਕੇ ਬੋਰਡਿੰਗ ਕਰਵਾਉਣ ਲੱਗੇ ਤਾਂ ਇੱਕ ਲੇਡੀਜ਼ ਇਮੀਗ੍ਰੇਸ਼ਨ ਅਫ਼ਸਰ ਨੇ ਸਾਨੂੰ ਪੁੱਛਿਆ, ਬੇਟੇ ਕਿੱਥੇ ਜਾ ਰਹੇ ਹੋ? ਅਸੀਂ ਕਿਹਾ ਜੀ ਮਾਲੀ ਸ਼ਹਿਰ ਚੱਲੇ ਹਾਂ ਸਟਾਪ।